ਸੋ ਇਸ ਵੇਲੇ ਦੀ ਇੱਕ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਕਿ ਇੱਕ 60 ਸਾਲ ਦੇ ਬਜ਼ੁਰਗ ਨੂੰ ਪੁਲਿਸ ਘਰੋਂ ਚੱਕ ਕੇ ਲੈ ਜਾਂਦੀ ਹੈ ਅਤੇ ਉਸ ਦੇ ਉੱਪਰ ਗੈਂਗ ਰੇਪ ਦਾ ਮੁਕੱਦਮਾ ਹੋਣ ਦੀ ਗੱਲ ਆਖੀ ਜਾਂਦੀ ਹੈ। ਗੁੱਸੇ ਦੇ ਵਿੱਚ ਆਏ ਲੋਕਾਂ ਦੇ ਵੱਲੋਂ ਪੁਲਿਸ ਦਾ ਵਿਰੋਧ ਕੀਤਾ ਜਾਂਦਾ ਹੈ ਅਤੇ SSP ਦਫ਼ਤਰ ਨੂੰ ਘੇਰਾ ਪਾ ਲਿਆ ਜਾਂਦਾ ਹੈ। ਮੌਕੇ ਦੀਆਂ ਤਸਵੀਰਾਂ ਦੇਖ ਸਕਦੇ ਹੋ ਕਿਵੇਂ SSP ਦਿਹਾਤੀ ਦੇ ਦਫ਼ਤਰ ਦੇ ਬਾਹਰ ਗਾਹ ਪਿਆ ਹੋਇਆ, ਵੱਡਾ ਹਜੂਮ ਉਮੜਿਆ ਹੋਇਆ। ਇਲਾਕੇ ਦੇ ਲੋਕ ਹੋਣ, ਪਰਿਵਾਰਕ ਮੈਂਬਰ ਹੋਣ ਜਾਂ ਹੋਰ ਸਾਕ ਸੰਬੰਧੀ ਹੋਣ, ਜਿਸ ਸ਼ਖਸ ਨੂੰ ਗ੍ਰਿਫਤਾਰ ਕੀਤਾ ਗਿਆ ਉਸ ਨੂੰ ਰਿਹਾ ਕਰਨ ਦੀ ਮੰਗ ਕੀਤੀ ਜਾ ਰਹੀ ਹੈ। ਸੋ ਇਹ ਮਾਮਲਾ jalandhar ਦੇ ਥਾਣਾ ਆਦਮਪੁਰ ਅਧੀਨ ਪੈਂਦੇ ਪਾਤਰਾ ਦਾ ਦੱਸਿਆ ਜਾ ਰਿਹਾ, ਜਿੱਥੇ ਕਿ ਇੱਕ 60 ਸਾਲ ਦਾ ਬਜ਼ੁਰਗ ਜਿਸ ਦਾ ਨਾਮ ਪ੍ਰੇਮ ਕੁਮਾਰ ਹੈ, ਉਸ ਨੂੰ ਪੁਲਿਸ ਦੇ ਵੱਲੋਂ ਬੀਤੇ ਦਿਨੀ ਘਰੋਂ ਚੱਕ ਲਿਆ ਜਾਂਦਾ ਹੈ ਅਤੇ ਇਲਜ਼ਾਮ ਨੇ ਕਿ ਪੁਲਿਸ ਦੇ ਵੱਲੋਂ ਇਹ ਧੱਕੇਸ਼ਾਹੀ ਕੀਤੀ ਗਈ ਹੈ, ਜਦਕਿ ਪੁਲਿਸ ਦਾ ਕਹਿਣਾ ਹੈ ਕਿ ਉਕਤ ਪ੍ਰੇਮ ਕੁਮਾਰ ਦੇ ਖਿਲਾਫ ਉਹਨਾਂ ਦੇ ਕੋਲ ਸ਼ਿਕਾਇਤ ਆਈ ਹੈ। ਇੱਕ ਲੜਕੀ ਦੇ ਵੱਲੋਂ ਗੈਂਗ ਰੇਪ ਦਾ ਮੁਕੱਦਮਾ ਦਰਜ ਕਰਵਾਇਆ ਗਿਆ, ਜਿਸ ਦੇ ਵਿੱਚ ਪ੍ਰੇਮ ਕੁਮਾਰ ਦਾ ਨਾਮ ਵੀ ਸ਼ਾਮਲ ਹੈ ਅਤੇ ਪੁਲਿਸ ਦੇ ਵੱਲੋਂ ਉਸੇ ਕੇਸ ਦੇ ਵਿੱਚ ਪ੍ਰੇਮ ਕੁਮਾਰ ਨੂੰ ਗ੍ਰਿਫਤਾਰ ਕੀਤਾ ਗਿਆ। ਅਤੇ ਹੁਣ ਇਸ ਮਾਮਲੇ ਦੇ ਵਿੱਚ ਜੋ ਵੱਡੀ ਅਪਡੇਟ ਹੈ ਕਿ ਪਰਿਵਾਰ ਅਤੇ ਹੋਰ ਜਿਹੜੇ ਕਿ ਲੋਕ ਧਰਨੇ ਦੇ ਉੱਪਰ ਬੈਠੇ ਹੋਏ ਨੇ, ਉਹਨਾਂ ਪੁਲਿਸ ਦੇ ਵੱਲੋਂ ਲਗਾਏ ਗਏ ਇਲਜ਼ਾਮਾਂ ਨੂੰ ਅਤੇ ਪਰਚੇ ਨੂੰ ਗਲਤ ਕਰਾਰ ਦਿੱਤਾ ਹੈ। ਉਹਨਾਂ ਦਾ ਕਹਿਣਾ ਹੈ ਕਿ ਜੋ ਵਿਅਕਤੀ ਪਿਛਲੇ 10 ਮਹੀਨਿਆਂ ਤੋਂ ਮੰਜੇ ਦੇ ਉੱਪਰ ਪਿਆ, ਜਿਸ ਦੀਆਂ ਕਿਡਨੀਆਂ ਕੰਮ ਨਹੀਂ ਕਰ ਰਹੀਆਂ, ਉਹ ਚੱਲਣ ਫਿਰਨ ਦੇ ਵਿੱਚ ਵੀ ਅਸਮਰਥ ਹੈ, ਮੰਜੇ ਦੇ ਉੱਪਰ ਪਏ ਹੋਏ ਵਿਅਕਤੀ ਨੂੰ ਪੁਲਿਸ ਘਰੋਂ ਚੱਕ ਕੇ ਲੈ ਕੇ ਆਈ ਹੈ ਅਤੇ ਇਹ ਕਿਹਾ ਜਾਂਦਾ ਹੈ ਕਿ ਤੁਹਾਡੇ ਕੋਲ ਕਿਸੇ ਮਾਮਲੇ ਨੂੰ ਲੈ ਕੇ ਪੁੱਛਗਿੱਛ ਕਰਨੀ ਹੈ ਅਤੇ ਫਿਰ ਜੇਲ੍ਹ ਭੇਜ ਦਿੱਤਾ ਜਾਂਦਾ ਹੈ। ਅਤੇ ਪਰਿਵਾਰ ਨੇ ਇਹ ਗੱਲ ਦਾ ਵੀ ਜ਼ਿਕਰ ਕੀਤਾ ਕਿ ਜੋ ਪੁਲਿਸ ਇਲਜ਼ਾਮ ਲਗਾ ਰਹੀ ਹੈ ਕਿ ਪ੍ਰੇਮ ਕੁਮਾਰ ਗੱਡੀ ਦੇ ਵਿੱਚ ਬਿਠਾ ਕੇ ਲੜਕੀ ਨੂੰ ਲੈ ਕੇ ਆਏ ਨੇ, ਕੁੱਟਮਾਰ ਕੀਤੀ ਗਈ ਹੈ ਅਤੇ ਗਲਤ ਕੰਮ ਕੀਤਾ ਗਿਆ, ਉਹ ਸਰਾਸਰ ਝੂਠੇ ਇਲਜ਼ਾਮ ਨੇ। ਅਤੇ ਹੁਣ ਪਰਿਵਾਰ ਨੇ ਮੰਗ ਕੀਤੀ ਹੈ ਕਿ ਜਿਸ SHO ਦੇ ਵੱਲੋਂ ਇਹ ਕਾਰਵਾਈ ਕੀਤੀ ਗਈ ਹੈ ਉਸ ਨੂੰ ਲਾਈਨ ਹਾਜ਼ਰ ਕੀਤਾ ਜਾਵੇ ਅਤੇ ਸਸਪੈਂਡ ਕਰਕੇ ਪੂਰੇ ਮਾਮਲੇ ਦੀ ਤਹਿਕੀਕਾਤ ਕੀਤੀ ਜਾਵੇ ਤਾਂ ਕਿ ਅਸਲ ਸੱਚ ਸਾਹਮਣੇ ਆ ਸਕੇ। ਸੋ ਕੀ ਕਹਿਣਾ ਹੈਗਾ ਧਰਨਾਕਾਰੀਆਂ ਦਾ ਅਤੇ ਪ੍ਰੇਮ ਕੁਮਾਰ ਦੇ ਬੇਟੇ ਰੋਹਿਤ ਦਾ, ਆਓ ਸੁਣ ਲੈਂਦੇ ਹਾਂ।
ਪ੍ਰੇਮ ਕੁਮਾਰ ਬਾਂਸਲ ਜੀ, ਜਿਨ੍ਹਾਂ ਦੀ ਉਮਰ 60 ਸਾਲ ਆ, ਬਿਲਕੁਲ ਨਿਰਦੋਸ਼, ਉਹਨਾਂ ਨੂੰ ਇੱਕ ਬਹੁਤ ਹੀ ਘਟੀਆ ਕੇਸ 21/5 ਤੋਂ, ਜਿਹੜਾ ਕਿ ਉਹਨਾਂ ਨੂੰ ਪਤਾ ਵੀ ਨਹੀਂ ਹੈਗਾ, SHO ਦੀ ਮਿਲੀ ਭੁਗਤ ਕਰਕੇ ਉਹਨੂੰ ਪਰਚਾ ਦਰਜ ਕਰਕੇ ਉਹਨਾਂ ਦੀ ਅਰੈਸਟ ਪਾਤੀ ਆ। ਉਹਨਾਂ ਦੀਆਂ ਕਿਡਨੀਆਂ ਵੀ ਖਰਾਬ ਆ, ਉਹਨਾਂ ਦਾ ਲਿਵਰ ਵੀ ਖਰਾਬ ਆ, ਉਹਨਾਂ ਨੂੰ ਬਲੱਡ ਪ੍ਰੈਸ਼ਰ ਵੀ, ਉਹਨਾਂ ਨੂੰ ਸ਼ੂਗਰ ਵੀ ਆ ਤੇ 10 ਮਹੀਨੇ ਤੋਂ ਉਹ ਆਪਣੇ ਬੈੱਡ ਤੋਂ ਵੀ ਅਜੇ ਤੱਕ ਉੱਠ ਨਹੀਂ ਸਕੇ। SHO ਸਾਹਿਬ ਨੇ ਜਾ ਕੇ ਧੱਕਾ ਕਰਕੇ, ਕਿਉਂਕਿ ਇਹ ਜਲੰਧਰ ਦੀ ਪੁਲਿਸ ਨੇ ਇੱਕ ਬਹੁਤ ਵਧੀਆ ਕੰਮ ਫੜਿਆ ਕਿ ਸ਼ਰੇਆਮ ਸ਼ਰੀਫ ਲੋਕਾਂ ਨਾਲ ਧੱਕਾ ਕਰਦੀ ਆ ਤੇ ਜਿਹੜੇ ਗੈਂਗਸਟਰ ਆ ਉਹਨਾਂ ਨੂੰ ਪਨਾਹ ਦਿੰਦੀ ਆ। ਉਹਨੂੰ ਚਾਦਰ 'ਚ ਪਾ ਕੇ ਚਾਰ ਨੁੱਕਰਾਂ ਤੋਂ ਉਹਨੂੰ ਫੜ ਕੇ ਤੇ ਉਸ ਪ੍ਰੇਮ ਗੋਪਾਲ ਜੀ ਨੂੰ ਹੁਸ਼ਿਆਰਪੁਰ ਅੱਡੇ ਤੋਂ ਪਤਾਰੇ ਥਾਣੇ ਦੇ ਵਿੱਚ ਉਹਦੀ ਅਰੈਸਟ ਪਾਤੀ ਆ।
ਮਾਮਲਾ ਕੀ ਦੱਸਿਆ ਉਹਨਾਂ ਨੇ ਕਿ?
ਮਾਮਲਾ ਕਹਿੰਦੇ ਆ ਜੀ ਕਿ ਉਹਨਾਂ ਨੇ ਇੱਕ ਗੈਂਗ ਰੇਪ ਦੇ ਵਿੱਚ ਕੀਤਾ ਆ, ਜਦ ਕਿ ਉਹ 10 ਮਹੀਨਿਆਂ ਤੋਂ ਆਪਣੇ ਬੈੱਡ ਤੋਂ ਨਹੀਂ ਉੱਠ ਸਕਦੇ, 60 ਸਾਲ ਉਹਨਾਂ ਦੀ ਉਮਰ ਆ। ਉਸ ਵਿਅਕਤੀ ਨੂੰ, ਪ੍ਰੇਮ ਜੀ ਨੂੰ ਇਸ ਗੱਲ ਦੇ ਬਾਰੇ ਪਤਾ ਵੀ ਨਹੀਂ ਹੈਗਾ ਕਿ ਮੇਰੇ ਤੇ ਕੋਈ ਪਰਚਾ ਆ ਜਾਂ ਮੈਂ ਕਿਤੇ ਗੱਲ। ਬਿਆਨਾਂ 'ਚ ਲਿਖਿਆ ਕਿ ਉਹਨੂੰ ਕਾਰ ਤੇ ਚਲਾ ਕੇ ਉਹ ਲੈ ਕੇ ਆਇਆ ਤੇ ਉਹਨੇ ਲਲਕਾਰੇ ਮਾਰੇ। ਉਹਨੂੰ ਸਾਰੇ ਇਲਾਕੇ 'ਚ ਪਤਾ ਕਰਕੇ ਪੁਲਿਸ ਦੇਖ ਸਕਦੀ ਆ, ਉਹਨੂੰ ਕਾਰ ਵੀ ਨਹੀਂ ਚਲਾਉਣੀ ਆਉਂਦੀ, ਉਹਨੂੰ ਸਕੂਟਰ ਨਹੀਂ ਚਲਾਉਣਾ ਆਉਂਦਾ। ਉਹ ਸਾਰੀ ਉਮਰ ਜ਼ਿੰਦਗੀ ਦੇ ਵਿੱਚ ਸਾਈਕਲ ਤੇ ਤੇ ਜਾਂ ਆਟੋ ਦੇ ਉੱਤੇ ਬਹਿ ਕੇ ਸਫ਼ਰ ਉਹਨੇ ਕੀਤਾ ਆ। ਉਹਦੇ ਘਰ ਆ ਕੇ ਉਹਨੂੰ ਕਹਿੰਦੇ ਕਿ ਤੁਹਾਨੂੰ 5 ਮਿੰਟ ਵਾਸਤੇ ਲੈ ਕੇ ਜਾਣਾ ਆ ਤੇ 5 ਮਿੰਟਾਂ ਬਾਅਦ ਤੁਹਾਨੂੰ ਵਾਪਸ ਭੇਜ ਦੇਣਾ। ਉਹਨਾਂ ਦੀ ਅਰੈਸਟ ਪਾ ਕੇ ਉਹਨਾਂ ਨੂੰ ਜੇਲ੍ਹ 'ਚ।
ਸਰ, ਐਕਚੁਅਲੀ ਮੇਰੇ ਪਾਪਾ ਤੇ ਕੋਈ ਪਰਚਾ ਦਰਜ ਕਰਤਾ। ਸਾਨੂੰ ਜਿਹੜੀ ਪਾਰਟੀ ਨੇ ਪਰਚਾ ਦਰਜ ਕਰਾਇਆ ਸੀ ਉਹਨੂੰ ਵੀ ਨਹੀਂ ਜਾਣਦੇ, ਜਿਨ੍ਹਾਂ ਨਾਲ ਲੜਾਈ ਝਗੜਾ ਸੀ ਉਹਨਾਂ ਨੂੰ ਵੀ ਜਾਣਦੇ, ਜਿਨ੍ਹਾਂ ਨੇ ਕਰਵਾਇਆ ਸੀ ਉਹਨਾਂ ਨੂੰ ਵੀ ਨਹੀਂ ਜਾਣਦੇ। ਜਿੱਥੇ ਲੜਾਈ ਹੋਈ ਹੈ, ਅਸੀਂ 20 ਸਾਲ ਤੋਂ ਕਦੇ ਉਸ ਪਿੰਡ ਵੀ ਨਹੀਂ ਗਏ ਤੇ ਪੁਲਿਸ ਆਂਦੀ ਸਾਡੇ ਘਰ ਤੇ ਮੇਰੇ ਪਾਪਾ ਨੂੰ ਪਤਾ ਹੀ ਨਹੀਂ ਜੀ ਸਾਨੂੰ ਕਿਸ ਤਰ੍ਹਾਂ ਦਾ ਜੀ।
ਪਰਚਾ ਕਿਸ ਕਿਸ ਧਾਰਾ ਦਾ ਦਰਜ ਹੋਇਆ?
ਸਾਨੂੰ ਬਾਹਰ ਪਤਾ ਕਰ ਅਸੀਂ ਪਤਾ ਕਰਾਨੇ ਤੇ ਕਹਿੰਦੇ ਗੈਂਗ ਰੇਪ ਹੋਇਆ ਜੀ।
ਰੇਪ ਦੀ ਧਾਰਾ ਦੀ ਗੱਲ ਕਰ ਰਹੇ ਸੀ।
ਕਹਿੰਦੇ ਕਿ ਤੇਰੇ ਪਾਪਾ ਗੱਡੀ ਬੈਠੇ, ਕਿ ਮੇਰੇ ਪਾਪਾ ਨੂੰ ਗੱਡੀ, ਕਿ ਮੇਰੇ ਪਾਪਾ ਨੂੰ ਸਕੂਟਰ ਨਹੀਂ ਚਲਾਉਣਾ ਆਉਂਦਾ।
ਕਿਹੜੇ ਥਾਣੇ 'ਚ ਰਹਿਣ ਵਾਲੇ ਤੁਸੀਂ?
ਅਸੀਂ ਜਲੰਧਰ ਸਿਟੀ ਅੱਡਾ ਹੁਸ਼ਿਆਰਪੁਰ ਚੌਂਕ ਰਹਿਣ ਵਾਲੇ ਹਾਂ ਤੇ ਥਾਣਾ ਪਤਾਰਾ ਦੀ ਪੁਲਿਸ ਲੈ ਕੇ ਗਈ ਸੀ।
ਤੇ ਉਹਨਾਂ ਨੇ ਦੱਸਿਆ ਨਹੀਂ ਕਿ ਕਿੱਥੇ ਕਰਕੇ ਹੁਆ, ਕਿੱਥੇ ਦੱਸਿਆ ਉਹਨਾਂ ਨੇ?
ਉਹ ਕਹਿੰਦੇ ਤੱਲਣ ਕੋਈ ਲੜਾਈ ਹੋਈ ਸੀ ਕਹਿੰਦੇ। ਹਾਂਜੀ।
ਤੇ ਹੁਣ ਇੱਥੇ ਧਰਨਾ ਲਗਾਇਆ ਹੈਗਾ, ਕੀ ਕਹਿੰਦੇ ਨੇ?
ਅਸੀਂ ਤਾਂ ਇਨਸਾਫ ਦੀ ਮੰਗ ਮੰਗਦੇ ਹਾਂ। ਮੇਰੇ ਪਾਪਾ ਇਸ ਕੰਮ 'ਚ ਨਾ ਹੈਗੇ ਸੀਗੇ, ਨਾ ਅਸੀਂ ਕੋਈ ਗਲਤ ਕੰਮ ਕਰਦੇ ਹਾਂ। ਇਹ ਪੁਲਿਸ ਨੇ ਝੂਠਾ ਮੁਕੱਦਮਾ ਦਰਜ ਕੀਤਾ ਹੋਇਆ। ਅਸੀਂ SHO ਸਾਹਿਬ ਕੋਲ ਜਾਂਦੇ ਹਾਂ, SHO ਸਾਹਿਬ ਕਹਿੰਦੇ ਨਹੀਂ ਨਹੀਂ ਬੇਟਾ, ਕੁਛ ਨਹੀਂ, ਤੇਰੇ ਪਾਪਾ ਦਾ ਬਿਲਕੁਲ ਸਾਥ ਦੇਵਾਂਗੇ। ਤੇ ਮੇਰੇ ਪਾਪਾ
ਉਧਰ ਜਿਵੇਂ ਹੀ ਇਹ ਮਾਹੌਲ ਭਖਦਾ ਹੈ ਤਾਂ ਤੁਰੰਤ SSP ਖੁਦ ਮੌਕੇ ਦੇ ਉੱਪਰ ਪਹੁੰਚ ਜਾਂਦੇ ਨੇ ਅਤੇ ਉਹਨਾਂ ਦੇ ਵੱਲੋਂ ਕਿਸੇ ਤਰ੍ਹਾਂ ਦੇ ਨਾਲ ਭਰੋਸਾ ਦਿੱਤਾ ਜਾਂਦਾ ਹੈ ਕਿ ਮਾਮਲੇ ਦੀ ਡੂੰਘਾਈ ਦੇ ਨਾਲ ਜਾਂਚ ਕੀਤੀ ਜਾਵੇਗੀ ਅਤੇ ਅਸਲ ਜੋ ਵੀ ਫੈਕਟਸ ਹੋਣਗੇ ਉਹਨਾਂ ਦੇ ਆਧਾਰ ਦੇ ਉੱਪਰ ਜੋ ਹੈ ਬਣਦੀ ਮਾਮਲੇ ਦੇ ਵਿੱਚ ਅਮਲੀ ਜਿਹੜੀ ਕਾਰਵਾਈ ਹੈ ਉਹ ਕੀਤੀ ਜਾਵੇਗੀ। ਅਤੇ ਹੋਰ ਕੁਝ ਕੀ ਜਾਣਕਾਰੀਆਂ ਸਾਂਝੇ ਕੀਤੀਆਂ ਗਈਆਂ SSP ਦੇ ਵੱਲੋਂ, ਆਓ ਸੁਣ ਲੈਂਦੇ ਹਾਂ।
38 ਨੰਬਰ ਮੁਕੱਦਮਾ 21/5/25 ਨੂੰ ਰਜਿਸਟਰ ਹੋਇਆ ਸੀਗਾ ਲੜਾਈ ਝਗੜੇ ਸੰਬੰਧੀ। ਅੰਦਰ ਜਾ ਕੇ ਘਰ ਦੇ ਅੰਦਰ ਦਾਖਲ ਹੋ ਕੇ ਸੱਟਾਂ ਮਾਰੀਆਂ ਸੀ।
ਜੀ।
ਉਹ ਮੁਕੱਦਮਾ ਜਿਹੜਾ ਇਹ ਤੱਲਣ ਦਾ ਕੇਸ ਹੈ ਜੀ।
ਕਿਹੜੀ ਜਗ੍ਹਾ ਸੀਗਾ ਸਰ? ਠੀਕ ਹੈ।
ਤੇ ਮਨਜਿੰਦਰ ਸਿੰਘ ਪੁੱਤਰ ਹਰਬੰਸ ਸਿੰਘ ਵਾਸੀ ਪਿੰਡ ਤੱਲਣ ਵੱਲੋਂ ਦਰਜ ਰਜਿਸਟਰ ਹੋਇਆ ਸੀਗਾ ਤੇ ਇਹਦੇ ਵਿੱਚ ਰਾਜਦੁਲਾਰੀ ਪ੍ਰਿਆ ਪੁੱਤਰੀ ਵਿਲਾਸ, ਅੰਜਲੀ ਪੁੱਤਰੀ ਵਿਲਾਸ, ਭੁਵਨੇਸ਼ਵਰ ਕੁਮਾਰ ਤੇ ਧੀਰ ਕੁਮਾਰ ਦੇ ਖਿਲਾਫ ਹੋਇਆ ਸੀ। ਜੋ ਫਿਰ ਇਸੇ ਮੁਕੱਦਮੇ ਵਿੱਚ ਜਿਹੜਾ ਕ੍ਰਾਸ ਉਹ ਹੋਇਆ ਹੈਗਾ 26 ਰਪਟ ਨੰਬਰ 26 8/8/25 ਨਾਲ। ਇਹਦੇ ਵਿੱਚ ਪ੍ਰਿਆ ਲੜਕੀ ਵੱਲੋਂ ਕ੍ਰਾਸ ਕੇਸ ਰਜਿਸਟਰ ਕੀਤਾ ਗਿਆ ਸੀ, ਪ੍ਰਿਆ ਪੁੱਤਰੀ ਵਿਲਾਸ।
ਤੇ ਉਹਦੇ ਵਿੱਚ ਟੋਟਲ ਪੰਜ ਬੰਦੇ ਜਿਹੜੇ ਬਾਈ ਨੇਮ ਸੀਗੇ, ਹਰਨੀਤ ਕੌਰ, ਮਨਜਿੰਦਰ ਸਿੰਘ, ਹਰਨੀਤ ਕੌਰ ਉਰਫ ਨੀਤੂ, ਅੰਮ੍ਰਿਤਪਾਲ, ਪ੍ਰੇਮ ਬਾਂਸਲ। ਜੋ ਇਹਨਾਂ ਦਾ ਕਹਿਣਾ ਸੀਗਾ, ਜਿਹੜੇ ਅੱਜ ਆਏ ਸੀਗੇ, ਵੀ ਪ੍ਰੇਮ ਬਾਂਸਲ ਜਿਹੜਾ ਇਸ ਮੁਕੱਦਮੇ ਵਿੱਚ ਇਨੋਸੈਂਟ ਹੈਗਾ, ਜਿਹਨੂੰ ਅਸੀਂ 28 ਤਰੀਕ ਨੂੰ ਅਰੈਸਟ ਕੀਤਾ ਸੀਗਾ। ਜੋ ਹੁਣ ਇਹਦੀ ਡੂੰਘਾਈ ਨਾਲ ਤਫਤੀਸ਼ ਕਰਕੇ ਅਸੀਂ ਜੋ ਵੀ ਤੱਥ ਸਾਹਮਣੇ ਆਏ, ਉਸ ਹਿਸਾਬ ਨਾਲ ਅਸੀਂ ਕਾਰਵਾਈ ਅਗਲੀ ਅਮਲ ਵਿੱਚ ਲਿਆਵਾਂਗੇ।